ਦੇਖ ਧੀਏ, ਹੁਣ ਤੂੰ ਸਾਡੀ ਨੂੰਹ ਆ, ਉਹ ਵੀ ਪਿੰਡ 'ਚ। ਇਹੋ ਜਿਹੇ ਕੱਪੜੇ ਨਾ ਤੈਨੂੰ ਸੌਂਦੇ ਨਹੀਂ ਹੈਗੇ, ਚੱਜ ਦੇ ਕੱਪੜੇ ਪਾਇਆ ਕਰ।
ਦੇਖੋ ਮੰਮੀ ਜੀ, ਮੈਂ ਨਾ ਸ਼ੁਰੂ ਤੋਂ ਆਪਣੇ ਦਿਲ ਦੀ ਕੀਤੀ ਆ, ਨਾ ਤਾਂ ਮੈਂ ਅਜੇ ਪੇਂਡੂ ਕੱਪੜੇ ਕਦੀ ਪਾਏ ਆ ਤੇ ਨਾ ਮੈਥੋਂ ਪੈਣ।
ਧੀਏ, ਗੁੱਸਾ ਨਹੀਂ ਕਰੀਦਾ ਹੁੰਦਾ ਗੱਲ ਦਾ। ਸਿਆਣੇ ਕਹਿੰਦੇ ਆ, ਖਾਈਏ ਮਨ ਭਾਉਂਦਾ, ਪਹਿਨੀਏ ਜੱਗ ਭਾਉਂਦਾ।
ਐਵੇਂ ਦਿਮਾਗ ਖਾਈ ਜਾਂਦੀ ਹੈ ਮੇਰਾ।
ਕਿਹਾ ਕੁਛ ਪੁੱਤ?
ਨਹੀਂ ਨਹੀਂ ਮੰਮੀ ਜੀ, ਮੈਂ ਕੀ ਕਹਿਣਾ, ਨਾਲੇ ਨਾ ਤੁਹਾਡੇ ਕੋਲ ਤਾਂ ਬੈਠਣਾ ਹੀ ਬੇਕਾਰ ਆ।
ਲੈ ਦੱਸ, ਚੱਜ ਦੀ ਗੱਲ ਤਾਂ ਇਹਦੇ ਪੱਲੇ ਪੈਂਦੀ ਹੀ ਨਹੀਂ।
ਹਰਜੋਤ, ਉਹ ਹਰਜੋਤ, ਕੀ ਹੋਇਆ? ਦਿਨ ਖੜੇ ਕੰਬਲ ਲੈ ਕੇ ਪੈ ਗਈ?
ਕੀ ਦੱਸਾਂ ਤੁਹਾਨੂੰ, ਅੱਜ ਤੇ ਨਾ ਮੇਰਾ ਸਾਰਾ ਮੂਡ ਖਰਾਬ ਹੋ ਗਿਆ ਆ। ਤੁਹਾਡੀ ਮੰਮੀ ਜੀ ਨੂੰ ਦੇਖ ਲਓ, ਸਾਰਾ ਦਿਨ ਬੜਬੜ ਕਰਦੀ ਰਹਿੰਦੀ ਆ। ਆਖੇ ਜੀ ਕਦੀ ਆਹ ਨਹੀਂ ਪਾਉਣਾ, ਕਦੇ ਉਹ ਨਹੀਂ ਪਾਉਣਾ।
ਉਹ ਵੱਡਿਆਂ ਦੀ ਗੱਲ ਦਾ ਗੁੱਸਾ ਨਹੀਂ ਕਰੀਦਾ ਹੁੰਦਾ। ਫਿਰ ਕੀ ਹੋ ਗਿਆ ਜੀ ਕਹਿਤਾ ਤਾਂ?
ਦੇਖੋ ਜੀ, ਮੈਂ ਨਾ ਪੜ੍ਹੀ ਲਿਖੀ ਆ ਤੇ ਆਪਣੀ ਅਨਪੜ੍ਹ ਮਾਂ ਨੂੰ ਕਹਿ ਦੇ ਮੈਨੂੰ ਬਾਹਲੀਆਂ ਮੱਤਾਂ ਨਾ ਦੇਵੇ।
ਕੋਈ ਗੱਲ ਨਹੀਂ, ਮੈਂ ਸਮਝਾ ਦਿੰਦਾ। ਤੂੰ ਵੀ ਨਾ ਥੋੜਾ ਜਿਹਾ ਗੁੱਸਾ ਘੱਟ ਕਰਿਆ ਕਰ, ਸਾਨੂੰ ਪਾਰਾ ਚੜਾਈ ਰੱਖਦੀ ਐ। ਮਾਂ, ਤੂੰ ਤਾਂ ਸਿਆਣੀ ਆ, ਤੂੰ ਕਾਹਤੋਂ ਬੋਲਦੀ ਹੁੰਨੀ ਆ? ਆਹ ਦੇਖ ਲੈ, ਮੂੰਹ ਬਿੰਗਾ ਕਰੀ ਪਈ ਆ।
ਨਾ ਮੈਂ ਕੀ ਕਹਿ ਦਿੱਤਾ? ਆਹੀ ਕਿਹਾ ਵੀ ਢੰਗ ਦੇ ਕੱਪੜੇ ਪਾਇਆ ਕਰ, ਆਪਾਂ ਪਿੰਡ 'ਚ ਰਹਿੰਦੇ ਆ। ਐਨੇ 'ਚ ਗੁੱਸਾ ਕਰ ਗਈ।
ਉਹ ਕੋਈ ਗੱਲ ਨਹੀਂ ਮਾਂ, ਮੈਂ ਸਮਝਾ ਦੂੰਗਾ, ਤੂੰ ਨਾ ਬੋਲਿਆ ਕਰ ਐਵੇਂ।
ਮੈਨੂੰ ਨਹੀਂ ਉਮੀਦ ਵੀ ਉਹ ਸਮਝੂਗੀ।
ਉਹ ਸਮਝ ਜੂਗੀ ਆਪੇ, ਬਸ ਤੂੰ ਨਾ ਬੋਲਿਆ ਕਰ, ਠੀਕ ਹੈ? ਮੈਂ ਆਪੇ ਸਮਝਾ ਦੂੰਗਾ।
ਮੈਂ ਤਾਂ ਕਾਹਨੂੰ ਬੋਲਣ, ਸਮਝਾ ਲਈ ਜਿਹੜਾ ਸਮਝਾਉਣ, ਸਮਝ ਹਟੀ ਹੁਣ ਤਾਂ।
ਨਾ ਭੈਣੇ, ਤੂੰ ਇਹਨੂੰ ਕੁਛ ਕਹਿੰਦੀ ਨਹੀਂ? ਕਿੱਦਾਂ ਦੇ ਕੱਪੜੇ ਪਾਈ ਫਿਰਦੀ ਆ?
ਨੀ ਭੈਣੇ, ਮੈਂ ਤਾਂ ਕਹਿ ਕਹਿ ਕੇ ਹੰਬ ਗਈ, ਮੰਨਦੀ ਨਹੀਂ। ਪਤਾ ਨਹੀਂ ਕਿਹੋ ਜਿਹੇ ਰਵੇ ਦੀ ਆ, ਸਾਨੂੰ ਤਾਂ ਤੰਗ ਕਰ ਰੱਖਿਆ।
ਨੀ ਭੈਣੇ, ਤਾਂ ਹੀ ਤਾਂ ਸਿਆਣੇ ਕਹਿੰਦੇ ਨੇ ਰਿਸ਼ਤਾ ਨਿਰਖ ਪੁਰਖ ਕੇ ਲੈਣਾ ਚਾਹੀਦਾ, ਨਹੀਂ ਤਾਂ ਫਿਰ ਇਹੋ ਜਿਹੀਆਂ ਹੀ ਮਿਲਦੀਆਂ ਨੇ।
ਨੀ ਭੈਣੇ, ਕਹਿੰਦੇ ਤਾਂ ਹੁੰਦੇ ਆ ਵੀ ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਜੇ ਕੋਕੋ ਨੂੰ ਚੱਜ ਹੁੰਦਾ ਤਾਂ ਹੀ ਇਹਨੂੰ ਚੱਜ ਦਿੰਦੀ।
ਸਹੀ ਗੱਲ ਹੈ ਭੈਣੇ ਤੇਰੀ। ਚੰਗਾ, ਮੈਂ ਚੱਲਦੀ ਆ, ਬਹੁਤ ਟਾਈਮ ਹੋ ਗਿਆ ਮੈਨੂੰ ਆਏ ਨੂੰ।
ਠੀਕ ਹੈ।
ਨਾ ਜੇ ਮੈਂ ਚੰਗੇ ਰਵੇ ਦੀ ਨਹੀਂ ਸੀ ਤਾਂ ਕੋਈ ਹੋਰ ਵਿਆਹ ਕੇ ਲਿਆਉਂਦੇ। ਮੈਂ ਨਹੀਂ ਸੁਣਨਾ ਮਾੜਾ ਚੰਗਾ ਆਪਣੇ ਪੇਕਿਆਂ ਬਾਰੇ।
ਨਾ ਮੈਂ ਕੀ ਕਿਹਾ? ਜੋ ਕਿਹਾ ਸਹੀ ਕਿਹਾ। ਨਾ ਜੇ ਤੇਰੀ ਮਾਂ ਨੂੰ ਚੱਜ ਹੁੰਦਾ ਤੂੰ ਤੈਨੂੰ ਨਾ ਦਿੰਦੀ।
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਕਿ ਪਤਾ ਨਹੀਂ ਕੀ ਦੇਖਿਆ ਮੇਰੇ ਪੇਕੇ ਵਾਲਿਆਂ ਨੇ ਜੋ ਇਸ ਕਲੇਸ਼ੀਏ ਦੇ ਘਰ ਤੋਰਤੀ।
ਕਲੇਸ਼ ਤਾਂ ਤੂੰ ਪਾਉਣੀ ਐ, ਮੈਂ ਤਾਂ ਕਿੰਨੇ ਦਿਨ ਹੋ ਗਏ ਆਪਣੀ ਜ਼ੁਬਾਨ ਬੰਦ ਰੱਖੀ ਐ।
ਜੇ ਜ਼ਬਾਨ ਬੰਦ ਹੁੰਦੀ ਨਾ ਤਾਂ ਤੂੰ ਏਦਾਂ ਚੁਗਲੀਆਂ ਨਾ ਕਰਦੀ।
ਮੇਤੋਂ ਨਹੀਂ ਲੜਿਆ ਜਾਂਦਾ ਤੇਰੇ ਨਾਲ। ਆਲਾਂ ਦੇ ਦੀਪ ਨੂੰ, ਕਰਦੀ ਆ ਗੱਲ ਉਹਦੇ ਨਾਲ ਮੈਂ।
ਕਰ ਲਈ ਕਰ ਲਈ, ਮੈਂ ਵੀ ਕਰੂੰ, ਆ ਜਾਣ ਦੇ। ਹੂੰ।
ਦੇਖ ਤਾਂ ਸਹੀ, ਇਹ ਤਾਂ ਲੱਗ ਪਈ ਸਿਰ 'ਚ ਗਲੀਆਂ ਕਰਨ, ਗੱਲ ਹੀ ਨਹੀਂ ਸਹਾਰਦੀ।
ਹਰਜੋਤ, ਮੇਰੇ ਦੂਸਰੇ ਕੱਪੜੇ ਦੀ। ਉਹ ਹੈਲੋ, ਤੈਨੂੰ ਸੁਣਦਾ ਨਹੀਂ? ਓਏ ਅੱਜ ਕੀ ਗੱਲ ਹੋ ਗਈ? ਅੱਜ ਕਾਹਤੋਂ ਮੂੰਹ ਬਣਾਇਆ?
ਆਪਦੀ ਨਾ ਮਾਂ ਨੂੰ ਪੁੱਛੋ ਜਾ ਕੇ।
ਉਹ ਗੱਲ ਤਾਂ ਦੱਸ ਦੇ, ਗੱਲ ਕੀ ਹੋ ਗਈ?
ਮੈਂ ਕਹਿ ਤਾ ਨਾ ਇੱਕ ਵਾਰੀ ਆਪਣੀ ਮਾਂ ਨੂੰ ਪੁੱਛੋ ਜਾ ਕੇ।
ਨਾ ਮਾਂ, ਤੁਸੀਂ ਅੱਜ ਕਿਹੜੀ ਗੱਲੋਂ ਲੜ ਪਈਆਂ?
ਮੈਨੂੰ ਕੀ ਪੁੱਛਦਾ, ਜਾ ਕੇ ਆਪਣੀ ਰੰਨ ਨੂੰ ਪੁੱਛ ਲੈ।
ਉਹ ਮਾਂ, ਦੱਸ ਤਾਂ ਦਿਓ ਗੱਲ ਕੀ ਹੋਈ ਐ।
ਤੈਨੂੰ ਇੱਕ ਵਾਰੀ ਸੁਣਿਆ ਨਹੀਂ ਵੇ, ਜਾ ਕੇ ਉਹਨੂੰ ਪੁੱਛ ਲੈ।
ਹਾਏ ਓ ਰੱਬਾ।
ਚੜਾਈਓ ਆ ਸਿਰੇ ਆਪਣੇ।
ਨਾ ਕੀ ਕਹਿੰਦੀ ਫਿਰ ਮਹਾਰਾਣੀ?
ਕਹਿਣਾ ਕੀ ਐ, ਉਹੀ ਜੋ ਤੂੰ ਕਹਿਣੀ ਐ। ਉਹ ਕਹਿੰਦੀ ਉਹਦੇ ਕੋਲ ਜਾ ਕੇ ਪੁੱਛ ਲਾ ਤੇ ਤੂੰ ਕਹਿੰਦੀ ਉਹਦੇ ਕੋਲ ਜਾ ਕੇ ਪੁੱਛ ਲਾ। ਉਹ ਮੈਂ ਹੱਥ ਬੰਨ੍ਹਦਾ ਤੁਹਾਡੇ ਅੱਗੇ, ਉਹ ਦੱਸੋ ਕੁਛ ਨਾ, ਪਰ ਲੜਿਆ ਨਾ ਕਰੋ।
ਨਾ ਲੜਨ ਨੂੰ ਮੇਰੇ ਕਿਹੜੇ ਸਿੰਗ ਲੱਗੇ ਆ? ਨਾਲੇ ਨਾ ਮੈਂ ਹੁਣ ਅੱਡ ਹੋਣਾ ਹੈ, ਮੈਂ ਇਸ ਬੁੜੀ ਨਾਲ ਨਹੀਂ ਰਹਿ ਸਕਦੀ।
ਦੇਖ ਹਰਜੋਤ, ਕਮਲ ਨਾ ਮਾਰ। ਹੁਣ ਮੈਂ ਮਾਂ ਨੂੰ ਛੱਡ ਕੇ ਕਿਵੇਂ ਅੱਡ ਹੋ ਜਾ? ਪਲੀਜ਼ ਯਾਰ, ਜਲੂਸ ਨਾ ਕੱਢ।
ਜਲੂਸ ਮੈਂ ਨਹੀਂ, ਜਲੂਸ ਤੁਸੀਂ ਕੱਢ ਰਹੇ ਹੋ। ਮੈਂ ਜੋ ਦੱਸਣਾ ਸੀ ਨਾ ਮੈਂ ਦੱਸਤਾ। ਜੇ ਤੁਸੀਂ ਨਹੀਂ ਅੱਡ ਹੋਣਾ ਤੇ ਮੈਂ ਚੱਲੀ ਪੇਕਿਆਂ ਨੂੰ, ਤੇ ਜਿੰਨਾ ਟਾਈਮ ਤੁਸੀਂ ਅੱਡ ਨਹੀਂ ਨਾ ਹੁੰਦੇ ਮੈਂ ਵਾਪਸ ਨਹੀਂ ਆਉਣਾ।
ਦੇਖ ਹਰਜੋਤ, ਜੇ ਤੂੰ ਜਾਣਾ ਨਾ ਤਾਂ ਜਾ ਸਕਦੀ ਐ, ਪਰ ਮੈਂ ਆਪਣੀ ਮਾਂ ਨਾਲ ਅੱਡ ਨਹੀਂ ਹੋ ਸਕਦਾ।
ਚਲੋ ਠੀਕ ਆ ਫਿਰ, ਮੈਂ ਚੱਲੀ ਪੇਕੇ।
ਮਾਂ, ਮੈਂ ਤੁਹਾਨੂੰ ਕਿੰਨੇ ਵਾਰੀ ਕਿਹਾ ਸੀ ਵੀ ਨਾ ਲੜਿਆ ਕਰੋ। ਹੁਣ ਤੈਨੂੰ ਕੱਲੀ ਨੂੰ ਸਾਰਾ ਕੰਮ ਕਰਨਾ ਪਊ ਘਰ ਦਾ।
ਕੋਈ ਨਹੀਂ ਪੁੱਤ, ਮੈਂ ਘਰ ਦਾ ਕੰਮ ਆਪੇ ਔਖੀ ਸੌਖੀ ਕਰ ਲੂੰਗੀ, ਪਰ ਤੂੰ ਉਹਨੂੰ ਲੈਣ ਨਾ ਜਾਈ, ਆਪੇ ਆਜੋ ਧੱਕੇ ਖਾਂਦੀ।
ਠੀਕ ਆ ਮਾਂ, ਨਹੀਂ ਜਾਂਦਾ।
ਹੈਲੋ, ਹਾਂ ਹਰਜੋਤ, ਕਿਵੇਂ ਆ?
ਨਾ ਜੇ ਠੀਕ ਹੁੰਦੀ ਤੇ ਇੱਥੋਂ ਕਾਹਨੂੰ ਜਾਂਦੀ? ਮੇਰੀ ਨਾ ਗੱਲ ਸੁਣ ਲਓ ਧਿਆਨ ਨਾਲ, ਜਿੰਨਾ ਟਾਈਮ ਅੱਡ ਨਹੀਂ ਨਾ ਹੁੰਦੇ, ਮੈਨੂੰ ਫੋਨ ਕਰਨ ਦੀ ਲੋੜ ਨਹੀਂ ਹੈ।
The number you are trying to call is currently not reachable.
ਕਿਉਂ ਨਹੀਂ ਰਿਹਾ ਗਿਆ ਨਾ ਤੇਰੇ ਤੋਂ? ਕਰ ਲਿਆ ਉਹਨੂੰ ਫੋਨ? ਐਂ ਹੀ ਸਿਰੇ ਚੜਾ ਰੱਖਿਆ ਤੂੰ ਉਹਨੂੰ। ਬੰਦਾ ਬਣ ਜਾ, ਹੁਣ ਨਾ ਫੋਨ ਕਰੀ, ਆਪੇ ਆਉ ਡਾਂਟ ਪਾਉਂਦੀ।
ਹੈਲੋ।
ਹਾਂਜੀ, ਹਰਜੋਤ ਬੋਲਦੀ ਹਾਂ।
ਅੱਜ ਕਿਵੇਂ ਹਰਜੋਤ ਭੁੱਲ ਕੇ ਯਾਦ ਕਰ ਲਿਆ? ਹੋਰ ਕਿਵੇਂ ਆ ਤੂੰ?
ਮੈਂ ਠੀਕ ਆ, ਮੈਨੂੰ ਕੀ ਹੋਣਾ। ਨਹੀਂ, ਤੂੰ ਮੈਨੂੰ ਐਂ ਦੱਸ, ਤੂੰ ਅੱਡ ਹੋਣਾ ਕਿ ਨਹੀਂ ਹੋਣਾ?
ਦੇਖ ਹਰਜੋਤ, ਐਵੇਂ ਕਮਲ ਨਾ ਮਾਰ, ਚੁੱਪ ਕਰਕੇ ਨਾ ਘਰ ਆ ਜਾ।
ਇਹਦਾ ਮਤਲਬ ਤੁਸੀਂ ਅੱਡ ਨਹੀਂ ਹੋਣਾ। ਠੀਕ ਹੈ ਫਿਰ, ਮੈਨੂੰ ਤਲਾਕ ਚਾਹੀਦਾ, ਮੈਂ ਤਲਾਕ ਲੈਣਾ।
ਹਰਜੋਤ, ਤੇਰੀ ਤੇ ਮੇਰੀ ਸੋਚ ਦੇ ਵਿੱਚ ਬਹੁਤ ਫਰਕ ਹੈ। ਮੈਂ ਤੇਰੇ ਨਾਲ ਸੱਚਾ ਹੋ ਕੇ ਚੱਲਿਆ ਸੀ, ਪਰ ਤੂੰ ਨਾ ਹੁਣ ਗਲਤ ਕਰ ਰਹੀ ਹੈ। ਤੂੰ ਮੇਰੀ ਇੱਕ ਗੱਲ ਯਾਦ ਰੱਖੀ, ਤੈਨੂੰ ਇਸ ਗੱਲ ਦਾ ਅਹਿਸਾਸ ਹੋਊ, ਤੂੰ ਇਕੱਲੀ ਬੈਠ ਕੇ ਸੋਚੇਂਗੀ ਵੀ ਮੈਂ ਕੀ ਖੋਇਆ ਤੇ ਕੀ ਪਾਇਆ ਹੈ। ਜੇ ਤੈਨੂੰ ਮੇਰੇ ਤੋਂ ਤਲਾਕ ਚਾਹੀਦਾ ਨਾ, ਮੈਂ ਦੇ ਦੇਣਾ ਤਲਾਕ। ਉਹ ਮੈਂ ਤੇਰੇ ਨਾਲ ਰਹਿ ਕੇ ਕੀ ਕਰਨਾ ਹੈ, ਜਿਹਨੂੰ ਰਿਸ਼ਤਿਆਂ ਦੀ ਕਦਰ ਹੀ ਨਾ ਹੋਵੇ।
ਠੀਕ ਹੈ ਫਿਰ, ਜਲਦੀ ਮਿਲਦੇ ਆ ਕੋਰਟ ਦੇ ਵਿੱਚ।
ਕੋਈ ਗੱਲ ਨਹੀਂ, ਤੂੰ ਜਿਸ ਦਿਨ ਕਹੇਂਗੀ ਨਾ, ਮੈਂ ਆ ਜਾਊਂਗਾ ਕੋਰਟ।
ਮੰਮੀ ਜੀ, ਮੈਂ ਦੀਪ ਨੂੰ ਫੋਨ ਕੀਤਾ ਸੀ ਤੇ ਮੈਂ ਉਹਨੂੰ ਕਿਹਾ ਕਿ ਜੇ ਮੈਨੂੰ ਨਹੀਂ ਲੈ ਕੇ ਜਾਣਾ ਤਾਂ ਮੈਨੂੰ ਤਲਾਕ ਦੇ ਦੇ, ਤੇ ਹੁਣ ਉਹ ਤਲਾਕ ਦੇਣ ਲਈ ਤਿਆਰ ਆ।
ਧੀਏ, ਇਹੋ ਜਿਹੇ ਫੈਸਲੇ ਜਲਦਬਾਜ਼ੀ ਵਿੱਚ ਨਹੀਂ ਲਏ ਜਾਂਦੇ। ਕਈ ਵਾਰੀ ਇੱਕ ਗਲਤ ਫੈਸਲਾ ਲਿਆ ਸਾਰੀ ਜ਼ਿੰਦਗੀ ਬਰਬਾਦ ਕਰ ਦਿੰਦਾ ਹੈ।
ਦੇਖ ਮਾਂ, ਫੈਸਲਾ ਤਾਂ ਮੈਂ ਹੁਣ ਲੈ ਲਿਆ, ਸਹੀ ਹੋਵੇ ਜਾਂ ਗਲਤ, ਪਰ ਮੈਂ ਹੁਣ ਉਸ ਘਰ ਨਹੀਂ ਜਾਣਾ, ਮੈਂ ਦੂਸਰਾ ਵਿਆਹ ਕਰਵਾ ਲੂੰਗੀ।
ਚਾਚੀ, ਬਿਲਕੁਲ ਸਹੀ ਗੱਲ ਹੈ ਹਰਜੋਤ ਦੀ। ਜਿਸ ਘਰੇ ਕਦਰ ਹੀ ਨਾ ਹੋਵੇ, ਉੱਥੇ ਰਹਿਣ ਦਾ ਕੀ ਫਾਇਦਾ? ਮੇਰੀ ਨਿਗਾਹ 'ਚ ਹੈਗਾ ਇੱਕ ਮੁੰਡਾ, ਦਸ ਕਿੱਲੇ ਆਉਂਦੇ ਆ ਮੁੰਡੇ ਨੂੰ, ਭਾਵੇਂ ਕੱਲ ਹੀ ਤੋਰ ਦਈਏ।
ਕਿਹੜਾ ਪਿੰਡ ਹੈ ਉਹਨਾਂ ਦਾ?
ਆ ਨੇੜੇ ਹੀ ਆ ਕੋਟਰਾ। ਉਹ ਤੁਸੀਂ ਹੁਣ ਅੱਗਾ ਪਿੱਛਾ ਨਾ ਦੇਖੋ, ਬਸ ਹਾਂ ਕਰਨ ਦੀ ਗੱਲ ਕਰੋ।
ਨਾ ਮੁੰਡੇ ਦੇ ਮਾਪਿਓ ਹੈਗੇ ਆ?
ਚਾਚੀ, ਮੁੰਡੇ ਦਾ ਪਿਓ ਹੈਗਾ, ਪਰ ਮਾਂ ਮਰ ਗਈ ਸੀ। ਵੈਸੇ ਵੀ ਅੱਜ ਕੱਲ੍ਹ ਦੀਆਂ ਕੁੜੀਆਂ ਤੇ ਇਹੀ ਚਾਹੁੰਦੀਆਂ ਨੇ ਕਿ ਸੱਸ ਹੋਵੇ ਤੇ ਚੰਗੀ ਹੋਵੇ, ਨਾ ਤੇ ਫੋਟੋ ਕੰਧ ਤੇ ਟੰਗੀ ਹੋਵੇ।
ਨਾ ਪਤਾ ਕੀ ਹੈ ਮੁੰਡੇ ਦਾ? ਅਸੀਂ ਪਤਾ ਸੁਤਾ ਕਰ ਲਾਂਗੇ ਥੋੜਾ ਪਤਾ ਮੁੰਡੇ ਬਾਰੇ।
ਲੈ ਚਾਚੀ, ਤੈਨੂੰ ਮੇਰੇ ਤੇ ਯਕੀਨ ਨਹੀਂ?
ਉਹ ਯਕੀਨ ਤਾਂ ਹੈਗਾ, ਕੀ ਪਤਾ ਇਹਦੇ ਸਹੁਰੇ ਸ਼ਕੀਰੀ ਚੋਂ ਨਾ ਹੋਵੇ।
ਚਾਚੀ, ਮੁੰਡੇ ਦਾ ਨਾਮ ਹੈਪੀ ਹੈ ਤੇ ਪਿਓ ਦਾ ਨਾਮ ਜੈਬ ਹੈ ਤੇ ਪਿੰਡ 'ਚ ਚਰੀ ਵੱਡਾ ਦੇ ਵੱਜਦੇ ਆ।
ਧੀਏ, ਤੂੰ ਚਲਾ ਗੱਲ ਉਧਰ, ਆਪਾਂ ਇਧਰੋਂ ਨਿਬੇੜ ਕੇ ਨਾ ਨਾਲ ਦੀ ਨਾਲ ਉਧਰ ਹੀ ਕੁੜੀ ਦੇ ਉੜ ਦੇਣੀ ਆ।
ਚਲ ਠੀਕ ਹੈ ਚਾਚੀ, ਮੈਂ ਅੱਜ ਹੀ ਜਾ ਕੇ ਘਰੇ ਫੋਨ ਤੇ ਗੱਲ ਕਰਦੀ ਹਾਂ ਉਹਨਾਂ ਨਾਲ। ਤੂੰ ਕਿਸੇ ਵੀ ਗੱਲ ਦੀ ਟੈਨਸ਼ਨ ਨਹੀਂ ਲੈਣੀ।
ਠੀਕ ਹੈ,
ਮੈਂ ਚੱਲਦੀ ਹਾਂ ਹੁਣ।
ਚੱਲ ਚੰਗਾ। ਮੈਨੂੰ ਲੱਗਦਾ ਨਾ ਆਪਣੇ ਸਰਪੰਚਾਂ ਦਾ ਦਲਾਵਰ ਉੱਥੇ ਹੀ ਵਿਆਹ ਆ। ਮੈਂ ਫੋਨ ਕਰਕੇ ਉਹਨੂੰ ਸੱਦਦੀ ਆ, ਉਹਦੇ ਤੋਂ ਪਤਾ ਕਰਦੇ ਆ ਸਾਰਾ ਕੁਝ।
ਠੀਕ ਹੈ।
ਹਨਾ।
ਹਾਂਜੀ, ਤੁਸੀਂ ਮੈਨੂੰ ਬੁਲਾਇਆ ਸੀ, ਕੰਮ ਸੀ ਕੋਈ?
ਹਾਂਜੀ ਭਾਜੀ, ਆਪਣੀ ਕੁੜੀ ਦਾ ਨਾ ਕੇਸ ਚੱਲਦਾ ਸਹੁਰਿਆਂ ਦੇ ਨਾਲ, ਉਧਰੋਂ ਨਿਬੜਨ ਵਾਲਾ ਹੀ ਆ, ਤੇ ਸਾਨੂੰ ਕਿਸੇ ਨੇ ਮੁੰਡੇ ਦੀ ਦੱਸ ਪਾਈ ਕੋਟਲੇ ਤੋਂ, ਤੇ ਮੈਂ ਸੋਚਿਆ ਵੀ ਤੁਸੀਂ ਇੱਥੇ ਵਿਆਹੇ ਹੋਏ ਹੋ ਤੇ ਤੁਹਾਨੂੰ ਮੁੰਡੇ ਬਾਰੇ ਪਤਾ ਕਰ ਲਈਏ ਵੀ ਕਿਹੋ ਜਿਹਾ ਪਰਿਵਾਰ ਹੈ।
ਕੋਈ ਗੱਲ ਨਹੀਂ, ਮੈਂ ਹੁਣੇ ਪਤਾ ਕਰ ਦਿੰਦਾ, ਤੁਸੀਂ ਮੈਨੂੰ ਉਹਨਾਂ ਦਾ ਨਾਮ ਦੱਸੋ ਜੀ।
ਭਾਜੀ, ਮੁੰਡੇ ਦਾ ਨਾਂ ਹੈਪੀ ਆ ਤੇ ਪਿਓ ਦਾ ਨਾਂ ਜੈਬ ਆ। ਪਿੰਡ ਵਿੱਚ ਚਰੀ ਵੱਡਾਂ ਦੇ ਵੱਜਦੇ ਆ।
ਠੀਕ ਆ ਜੀ, ਮੈਂ ਹੁਣੇ ਪਤਾ ਕਰਦਾ। ਜੀ, ਮੁੰਡਾ ਤਾਂ ਪਹਿਲਾਂ ਵਿਆਹਿਆ ਹੋਇਆ ਸੀ ਜੀ।
ਹਾਂਜੀ, ਸਾਨੂੰ ਪਤਾ ਹੈ ਕਿ ਮੁੰਡਾ ਵਿਆਹਿਆ ਹੋਇਆ, ਸਾਡੀ ਕਿਹੜਾ ਕੁੜੀ ਕੁਆਰੀ ਹੈ।
ਜੇ ਕੁੜੀ ਕੁਆਰੀ ਨਹੀਂ, ਇਹਦਾ ਮਤਲਬ ਇਹ ਥੋੜ੍ਹੇ ਵੀ ਆਪਾਂ ਕਿਸੇ ਨਾਲ ਵੀ ਤੋਰ ਦਈਏ। ਕਹਿੰਦੇ ਆ ਮੁੰਡਾ ਸਿਰੇ ਦਾ ਨਸ਼ੇੜੀ ਆ, ਰੋਜ਼ ਆਪਣੀ ਘਰ ਵਾਲੀ ਨੂੰ ਕੁੱਟਦਾ ਮਾਰਦਾ ਸੀ। ਇੱਕ ਦਿਨ ਵਿਚਾਰੀ ਨੂੰ ਇੰਨਾ ਕੁੱਟਿਆ ਕਿ ਉਹਦੀ ਮੌਤ ਹੀ ਹੋ ਗਈ ਤੇ ਕਿੱਲਾ ਵੇਚ ਕੇ ਸਹੁਰਿਆਂ ਨਾਲ ਰਾਜੀਨਾਮਾ ਕੀਤਾ।
ਸੱਚੀ? ਚੰਗਾ ਹੋਇਆ ਅਸੀਂ ਤੁਹਾਨੂੰ ਪੁੱਛ ਲਿਆ, ਖੌਰਿਆ ਅਸੀਂ ਰਿਸ਼ਤਾ ਕਰ ਹੀ ਦਿੰਦੇ।
ਦੇਖੋ ਜੀ, ਮੇਰਾ ਨਾਂ ਨਾ ਲੈ ਦਿਓ, ਕਿਤੇ ਮੇਰੇ ਮਗਰੇ ਨਾ ਪੈ ਜਾਣ।
ਨਾ ਭਾਜੀ, ਤੁਸੀਂ ਫਿਕਰ ਨਾ ਕਰੋ, ਅਸੀਂ ਕਿਸੇ ਕੋਲ ਨਹੀਂ ਗੱਲ ਕਰਦੇ।
ਚੰਗਾ ਜੀ, ਮੈਂ ਚੱਲਦਾ ਹਾਂ।
ਚੰਗਾ ਜੀ, ਠੀਕ ਹੈ ਜੀ।
ਮਾਂ, ਆਪਾਂ ਤਾਂ ਫਸ ਹੀ ਗਏ ਸੀ। ਆ ਲੈਣ ਦੇ ਭਾਬੀ ਨੂੰ, ਮੈਂ ਕਰਦੀ ਆਂ ਇਹਦੇ ਨਾਲ ਗੱਲ।
ਕੋਈ ਗੱਲ ਨਹੀਂ ਪੁੱਤ, ਤੂੰ ਠੰਡੇ ਮਤੇ ਦੇ ਨਾਲ ਗੱਲ ਕਰੀਂ, ਆਪਾਂ ਜਵਾਬ ਦੇ ਦਾਂਗੇ ਉਹਨੂੰ। ਹੁਣ ਤੂੰ ਜਾ ਕੇ ਰੋਟੀ ਟੁੱਕ ਕਰ, ਕੱਲ ਨੂੰ ਕਰਦੇ ਆਂ ਗੱਲ ਤੇਰੀ ਭਾਬੀ ਦੇ ਨਾਲ।
ਠੀਕ ਹੈ ਮਾਂ।
ਚੰਗਾ ਪੁੱਤ।
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ ਧੀਏ।
ਲੈ ਮੂੰਹ ਤਾਂ ਮਿੱਠਾ ਕਰਾ। ਮੈਂ ਮੁੰਡੇ ਵਾਲਿਆਂ ਨਾਲ ਗੱਲ ਕਰ ਲਈ, ਉਹਨਾਂ ਨੂੰ ਸਭ ਮਨਜ਼ੂਰ ਆ। ਤੁਸੀਂ ਬਸ ਇਧਰੋਂ ਨਿਬੇੜਨ ਦੀ ਤਿਆਰੀ ਕਰੋ।
ਨਾ ਭਾਬੀ, ਮੁੰਡਾ ਤਾਂ ਅਮਲੀ ਆ ਤੇ ਉਹਨੇ ਆਪਣੀ ਘਰਵਾਲੀ ਵੀ ਆਪ ਮਾਰੀ ਆ, ਤੇ ਮੈਂ ਤੇ ਇਹ ਵੀ ਸੁਣਿਆ ਕਿ ਉਹਦੀ ਮਾਂ ਵੀ ਉਹਦੇ ਕਰਕੇ ਮਰੀ ਸੀਗੀ। ਨਾ ਤੂੰ ਮੈਨੂੰ ਕਿਹੜੇ ਖੂਹ 'ਚ ਧੱਕਾ ਦੇਣ ਲੱਗੀ ਆ? ਮੈਂ ਨਹੀਂ ਕਰਾਉਣਾ ਉੱਥੇ ਵਿਆਹ।
ਦੇਖ ਹਰਜੋਤ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਪਰ ਤੈਨੂੰ ਤਾਂ ਹੁਣ ਇਹੋ ਜਿਹਾ ਹੀ ਮਿਲੂ, ਕੋਈ ਕੁਵਾਰਾ ਥੋੜੀ ਤੈਨੂੰ ਵਿਆਹ ਕੇ ਲੈ ਜਾਊਗਾ। ਨਾਲੇ ਲੋਕਾਂ ਦਾ ਕੀ ਹੈ, ਲੋਕ ਤਾਂ ਗੱਲਾਂ ਬਣਾਉਂਦੇ ਹੀ ਹੁੰਦੇ ਨੇ। ਹੁਣ ਤੈਨੂੰ ਵੀ ਤਾਂ ਪਿੰਡ 'ਚ ਐਂ ਹੀ ਕਹਿੰਦੇ ਨੇ ਕਿ ਕੁੜੀ ਦੀ ਕਿਸੇ ਨਾਲ ਗੱਲਬਾਤ ਸੀ ਤਾਂ ਹੀ ਸਹੁਰਿਆਂ ਨੇ ਭਜਾਤੀ। ਵਿਚਲੀ ਗੱਲ ਦਾ ਥੋੜੀ ਕਿਸੇ ਨੂੰ ਪਤਾ।
ਦੇਖ ਭਾਬੀ, ਇਸ ਤੋਂ ਪਹਿਲਾਂ ਮੈਂ ਤੈਨੂੰ ਕੁਝ ਮਾੜਾ ਚੰਗਾ ਕਵਾਂ, ਤੂੰ ਨਾ ਚਲੀ ਜਾ ਇੱਥੋਂ।
ਜੇ ਤੇਰੀ ਐਂ ਹੀ ਜ਼ੁਬਾਨ ਚੱਲਦੀ ਸੀ ਨਾ, ਤਾਂ ਹੀ ਤੂੰ ਸਹੁਰਿਆਂ ਦੇ ਨਹੀਂ ਵਸੀ। ਨਾਲੇ ਕੋਈ ਨਾ, ਮੈਂ ਵੀ ਦੇਖਾਂਗੀ ਕਿਹੜਾ ਤੈਨੂੰ ਰਾਂਝਾ ਮਿਲਦਾ। ਉਹ ਤਾਂ ਇੱਕ ਹੀ ਵਾਰੀ ਮਿਲਦਾ ਹੁੰਦਾ, ਬਾਰ-ਬਾਰ ਨਹੀਂ। ਹੂੰ। ਦੇਖ ਹਰਜੋਤ, ਮੇਰੀ ਗੱਲ ਦਾ ਗੁੱਸਾ ਨਾ ਕਰੀ, ਪਰ ਤੈਨੂੰ ਤਾਂ ਹੁਣ ਇਹੋ ਜਿਹਾ ਹੀ ਮਿਲੂ, ਕੋਈ ਕੁਵਾਰਾ ਥੋੜੀ ਤੈਨੂੰ ਵਿਆਹ ਕੇ ਲੈ ਜਾਊਗਾ। ਨਾਲੇ ਲੋਕਾਂ ਦਾ ਕੀ ਹੈ, ਲੋਕ ਤਾਂ ਗੱਲਾਂ ਬਣਾਉਂਦੇ ਹੀ ਹੁੰਦੇ ਨੇ। ਹੁਣ ਤੈਨੂੰ ਵੀ ਤਾਂ ਪਿੰਡ 'ਚ ਐਂ ਹੀ ਕਹਿੰਦੇ ਨੇ ਕਿ ਕੁੜੀ ਦੀ ਕਿਸੇ ਨਾਲ ਗੱਲਬਾਤ ਸੀ ਤਾਂ ਹੀ ਸਹੁਰਿਆਂ ਨੇ ਭਜਾਤੀ। ਜੇ ਤੇਰੀ ਐਂ ਹੀ ਜ਼ੁਬਾਨ ਚੱਲਦੀ ਸੀ ਨਾ, ਤਾਂ ਹੀ ਤੂੰ ਸਹੁਰਿਆਂ ਦੇ ਨਹੀਂ ਵਸੀ। ਨਾਲੇ ਕੋਈ ਨਾ, ਮੈਂ ਵੀ ਦੇਖਾਂਗੀ ਕਿਹੜਾ ਤੈਨੂੰ ਰਾਂਝਾ ਮਿਲਦਾ। ਉਹ ਤਾਂ ਇੱਕ ਹੀ ਵਾਰੀ ਮਿਲਦਾ ਹੁੰਦਾ, ਬਾਰ-ਬਾਰ ਨਹੀਂ। ਹੂੰ।
ਤੂੰ ਮੇਰੀ ਇੱਕ ਗੱਲ ਯਾਦ ਰੱਖੀ, ਤੈਨੂੰ ਇਸ ਗੱਲ ਦਾ ਅਹਿਸਾਸ ਹੋਊ, ਤੂੰ ਇਕੱਲੀ ਬੈਠ ਕੇ ਸੋਚੇਂਗੀ ਵੀ ਮੈਂ ਕੀ ਖੋਇਆ ਤੇ ਕੀ ਪਾਇਆ ਹੈ।
ਇਹੋ ਜਿਹੇ ਨਾਲੋਂ ਤਾਂ ਦੀਪ ਹੀ ਚੰਗਾ ਹੈ। ਉਹ ਕੋਈ ਨਸ਼ਾ ਤਾਂ ਨਹੀਂ ਸੀ ਕਰਦਾ ਤੇ ਮੇਰੀ ਕਦਰ ਵੀ ਬਹੁਤ ਕਰਦਾ ਸੀ। ਨਾਲੇ ਮਾਂ ਪਿਓ ਦੀ ਕਦਰ ਕਰਨਾ ਕੋਈ ਮਾੜੀ ਗੱਲ ਤੇ ਨਹੀਂ। ਮੈਂ ਬਹੁਤ ਵੱਡੀ ਗਲਤੀ ਕਰ ਲਈ ਹੈ।
ਦੇਖ ਧੀਏ, ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ, ਤੂੰ ਹਜੇ ਵੀ ਆਪਣਾ ਘਰ ਵਸਾ ਸਕਦੀ ਹੈ।
ਮਾਂ, ਤੂੰ ਵੀ ਥੱਕ ਜਾਂਦੀ ਹੋਏਂਗੀ ਸਾਰਾ ਦਿਨ ਕੰਮ ਕਰਕੇ।
ਪੁੱਤ, ਘਰ ਦੇ ਕੰਮ ਤਾਂ ਕਰਨੇ ਹੀ ਪੈਣੇ ਨੇ, ਇਹ ਕਿਹੜਾ ਕਿਸੇ ਨੇ ਬਾਹਰੋਂ ਆ ਕੇ ਕਰਨੇ ਨੇ।
ਮਾਂ, ਤੇਰੀ ਉਮਰ ਨਾ ਹੁਣ ਕੰਮ ਕਰਨ ਦੀ ਨਹੀਂ ਸੀ, ਸਗੋਂ ਮੰਜੇ ਤੇ ਬਹਿ ਕੇ ਰੋਟੀ ਖਾਣ ਦੀ ਸੀ।
ਅੱਜ ਤੋਂ ਬਾਅਦ ਮੰਮੀ ਜੀ ਇਸ ਘਰ ਵਿੱਚ ਕੋਈ ਕੰਮ ਨਹੀਂ ਕਰਨਗੇ, ਵਿਹਲੇ ਰਹਿਣਗੇ। ਸਾਰੇ ਘਰ ਦੇ ਕੰਮ ਮੈਂ ਆਪ ਕਰੂੰਗੀ।
ਹਰਜੋਤ, ਅੱਜ ਕਿਵੇਂ ਤੂੰ ਆਪਣੇ ਘਰ ਦਾ ਰਾਹ ਭੁੱਲ ਗਈ?
ਜੀ ਮੈਂ ਅੱਜ ਭੁੱਲ ਕੇ ਨਹੀਂ, ਪੂਰੇ ਹੋਸ਼ੋ ਹਵਾਸ ਚ ਆਈ ਹਾਂ, ਜੋ ਕਿ ਮੈਨੂੰ ਬਹੁਤ ਪਹਿਲਾਂ ਹੋਣਾ ਚਾਹੀਦਾ ਸੀਗਾ। ਮੰਮੀ ਜੀ, ਮੈਨੂੰ ਮਾਫ ਕਰ ਦਿਓ, ਮੈਨੂੰ ਆਪਣੇ ਕੀਤੇ ਤੇ ਬਹੁਤ ਪਛਤਾਵਾ ਹੈ। ਮੈਨੂੰ ਕੁੱਟੋ ਮਾਰੋ, ਪਰ ਮੈਂ ਕਿਤੇ ਨਹੀਂ ਜਾਣਾ। ਮੈਂ ਤੁਹਾਡੇ ਕੋਲ ਹੀ ਰਹੂੰਗੀ, ਤੁਹਾਡੀ ਹਰ ਗੱਲ ਮੰਨੂੰਗੀ।
ਪੁੱਤ, ਧੀਆਂ ਕਦੀ ਵੀ ਮਾਵਾਂ ਤੋਂ ਮਾਫੀ ਨਹੀਂ ਮੰਗਦੀਆਂ। ਤੂੰ ਤਾਂ ਮੇਰੀ ਧੀ ਐ। ਨਾਲੇ ਕਈ ਜਗ੍ਹਾ ਮੈਂ ਵੀ ਗਲਤ ਸੀ, ਗੁੱਸੇ ਵਿੱਚ ਤੈਨੂੰ ਉੱਚਾ ਨੀਵਾਂ ਬੋਲ ਜਾਂਦੀ ਸੀ। ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ ਧੀਏ।
ਹੇ ਵਾਹਿਗੁਰੂ, ਜਿਵੇਂ ਤੂੰ ਮੇਰਾ ਘਰ ਟੁੱਟਣੋਂ ਬਚਾਇਆ ਨਾ, ਐ ਸਭ ਦਾ ਬਚਾਈ।